ਤੁਸੀਂ ਮਾਰ ਦਿੱਤਾ ਸੀ। ਜੇ ਨਾ ਯਾਦ ਆਵੇ ਤਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿਆਂ। ਗੁਰਵੀਰ ਸਿੰਘ ਕਥਾਵਾਚਕ, ਜਿਹਨੂੰ ਗੋਲਡੀ ਵੀ ਕਹਿੰਦੇ ਸੀ, ਮਹਿਰਾਜ ਦਾ ਰਹਿਣ ਵਾਲਾ, ਚੌਂਤੇ ਕਾਲਜ ਰੋਪੜ ਤੋਂ ਕਥਾਵਾਚਕ ਦਾ ਕੋਰਸ ਕਰਕੇ ਬਾਹਰ ਆਇਆ ਸੀ। ਤੁਹਾਡਾ ਕਿਸੇ ਵੇਲੇ ਮਿੱਤਰ ਵੀ ਰਿਹਾ ਸੀ। ਤਿੰਨ ਉਹਦੀਆਂ ਬੇਟੀਆਂ ਨੇ। ਘਰਵਾਲੀ ਦੀ ਉਮਰ ਉਸ ਵੇਲੇ ਉਹਦੀ ਮੌਤ ਵੇਲੇ ਛੱਬੀ ਸਾਲਾਂ ਦੀ ਸੀ। ਮੈਂ ਸਿਰਫ ਇੰਨਾ ਪੁੱਛਣਾ ਚਾਹੁੰਦਾ ਵਾਂ, ਜੇ ਸਾਨੂੰ ਇਸ ਗੱਲ ਦੀ ਕਿਤੇ ਨਾ ਕਿਤੇ, ਜਿਵੇਂ ਤੁਸੀਂ ਦੱਸਿਆ ਵੀ ਪਰਿਵਾਰ ਨੂੰ ਚਿੰਤਾ ਹੁੰਦੀ ਹੈ ਕਿ ਮਾਂ ਮੇਰੀ ਨੂੰ ਚਿੰਤਾ ਹੈ, ਔਰ ਦੂਸਰੀ ਗੱਲ ਤੁਸੀਂ ਕਹੀ ਹੈ ਕਿ ਚਿੰਤਾ ਘਰਵਾਲੀ ਨੂੰ ਵੀ ਹੋ ਜਾਂਦੀ ਹੈ, ਉਸ ਪਰਿਵਾਰ ਦੀ ਚਿੰਤਾ ਕੌਣ ਕਰੇਗਾ ਜਿਸ ਪਰਿਵਾਰ ਦਾ ਜਵਾਨ ਬੱਚਾ ਤੁਸੀਂ ਗੋਲੀ ਮਾਰ ਕੇ ਮਾਰ ਦਿੱਤਾ ਸੀ। ਇੱਕ ਸਾਲ ਬਾਅਦ ਤੁਸੀਂ ਜੇਲ੍ਹ ਦੇ ਵਿੱਚੋਂ ਬਾਹਰ ਆਏ, ਤਿੰਨ ਉਹਦੀਆਂ ਬੇਟੀਆਂ ਨੇ, ਇੱਕ ਬੱਚਾ ਉਹਦੀ ਵਾਈਫ ਦੇ ਹੋਣ ਵਾਲਾ ਸੀ, ਉਹਦੀ ਮੌਤ ਤੋਂ ਬਾਅਦ ਬੱਚਾ ਹੋਇਆ। ਉਹ ਕੀ ਸੱਚ ਹੈ? ਅੱਜ ਤੱਕ ਮੇਰੇ ਖਿਆਲ ਕਿਸੇ ਨੇ ਇੰਟਰਵਿਊ ਵਿੱਚ ਤੁਹਾਨੂੰ ਇਹ ਸਵਾਲ ਨਹੀਂ ਪੁੱਛਿਆ ਹੋਵੇਗਾ, ਜਿੱਥੋਂ ਤੱਕ ਮੈਂ ਦਾਅਵਾ ਕਰਦਾ ਵਾਂ। ਇੱਕ ਕਥਾਵਾਚਕ ਤੁਹਾਡੀ ਗੋਲੀ ਦੇ ਨਾਲ ਮਰਿਆ। ਅੱਜ ਲੱਖਾ ਸਿਧਾਣਾ, ਮੈਂ ਮੰਨਦਾ ਵਾਂ ਕਿ ਉਸ ਰਾਹ ਤੋਂ ਮੁੜ ਕੇ ਇੱਕ ਪੰਥਕ ਰਾਹ ਤੇ ਤੁਰਨਾ ਚਾਹੁੰਦਾ ਹੈ, ਇੱਕ ਸਮਾਜਿਕ ਪ੍ਰਾਣੀ ਬਣ ਕੇ ਜਿਉਣਾ ਚਾਹੁੰਦਾ ਹੈ, ਪਰ ਉਹ ਕਿਤੇ ਨਾ ਕਿਤੇ ਬਦ ਅਸੀਸਾਂ ਵੀ ਤੁਹਾਡੇ ਨਾਲ ਨਾਲ ਚੱਲਦੀਆਂ ਨੇ।
ਹਾਂਜੀ, ਦੇਖੋ, ਇਹ ਨਾ ਜਿਹੜੀ ਗੱਲ ਤੁਸੀਂ ਕੀਤੀ ਹੈ, ਠੀਕ ਹੈ ਗੱਲ ਤੁਹਾਡੀ। ਮੈਂ ਵੈਸੇ ਇਹ ਤੋਂ ਪਹਿਲਾਂ ਵੀ ਆਪਣੀਆਂ ਦੋ ਇੰਟਰਵਿਊ ਦੇ ਵਿੱਚ ਮੈਂ ਗੁਰਵੀਰ ਗੋਲਡੀ ਦਾ ਜ਼ਿਕਰ ਕੀਤਾ ਸੀ ਕਿ ਉਹਦਾ ਜਿਹੜਾ ਮੈਨੂੰ ਮੰਨ ਲਓ ਇੱਕ ਦੁੱਖ ਹੈ, ਉਹ ਸਾਰੀ ਉਮਰ ਹੀ ਰਹਿਣਾ। ਉਹ ਕੀ ਕਹਾਣੀ ਹੈ?